ਵੀਡੀਓ ਸ਼ੇਅਰ ਕਰਕੇ ਆਉਂਗੇ ਨਾ ਦਸ ਪੰਦਰਾਂ ਸੱਜਣਾ ਨੂੰ,
ਪੰਦਰਾਂ ਵੀ ਛੱਡ ਦਾਂਗੇ, ਹੋਰ ਦੱਸੋ।
ਚੱਕੋ ਬਸ ਸਿੱਧਾ ਹੀ ਤੁਹਾਡਾ ਹੋਰ ਵੱਡਾ ਫਾਇਦਾ ਹੋ ਜੂ। ਨੰਬਰ ਕਿੱਥੋਂ ਦਾ?
ਇਹ ਸਾਰੀ ਗੱਡੀ ਓਰੀਜਨਲ ਦੀ ਗਾਰੰਟੀ ਦੇ ਦਿਓ ਜੀ ਵੀਡੀਓ ਜੀ।
ਅੱਛਾ, ਸਾਰੀ ਓਰੀਜਨਲ ਦੀ ਗਾਰੰਟੀ ਹੈ।
ਹਾਂਜੀ, ਢਾਈ ਲੱਖ ਦੇ ਜੀ,
ਇਹਦੇ ਲਾਏ ਤੇ ਟਾਇਰ ਕਿੰਨੇ ਕੁ ਦੇ ਹੋਣਗੇ? ਢਾਈ ਲੱਖ ਦੇ ਤਾਂ ਧਰਮੇ ਲਾਏ ਤੇ ਟਾਇਰ ਨੇ, ਸਾਰੀ ਗੱਡੀ ਓਰੀਜਨਲ ਹੈ।
ਬਾਈ ਇੰਚੀ ਲੱਗੇ ਹੋਆ ਜੀ,
ਬਾਈ ਇੰਚੀ ਲਾਏ ਨੇ ਨਾ ਜਿਹਨੂੰ।
ਵਿੱਚ ਸਮਾਨ ਬਹੁਤ ਲੱਗਾ, ਲੱਖ ਡੇਢ ਲੱਖ ਦਾ ਸਮਾਨ ਲੱਗਾ।
ਦੇਖ ਵੀ ਲੱਖ ਡੇਢ ਲੱਖ ਦੀ ਤਾਂ ਸੈਂਸਰੀ ਲੱਗੀ ਹੋਈ ਹੈ। ਧਰਮੇ ਹੋਰ ਵੀ ਹੈ। ਇਹ ਗੱਡੀ ਫੋਰ ਬਾਈ ਫੋਰ ਹੈ। ਕਰਵਾ ਦੇ ਕਰਾ ਚੈੱਕ, ਜਿੱਥੇ ਮਰਜ਼ੀ ਦੱਬੀ ਫਿਰਿਓ, ਚਾਹੇ ਪਹਾੜੀਆਂ 'ਚ ਚਾਹੇ ਕੱਦੂ ਵਾਲੇ ਵਾਹਣਾਂ ਦੇ ਵਿੱਚ ਨਾ ਭਾਜੀ। ਇੱਥੋਂ ਲੈ ਕੇ ਨਾ ਮਗਰਲੇ ਬੰਪਰ ਤੱਕ ਸਾਰੀ ਗੱਡੀ ਓਰੀਜਨਲ ਹੈ। ਪੰਦਰਾਂ ਮਾਡਲ ਗੱਡੀ ਹੈ ਇਹ, ਪੰਦਰਾਂ।
ਇੱਕ ਲੱਖ ਚੱਲੀ, ਇੰਨੀ ਘੱਟ ਚੱਲੀ ਗੱਡੀ ਬਹੁਤ ਘੱਟ ਮਿਲਦੀ ਜੀ।
ਹਾਂ ਭਾਜੀ, ਇਹ ਗੱਲ ਸਹੀ ਹੈ। ਜਿਹੜੀਆਂ ਫੋਰਚੂਨਰਾਂ ਤੁਹਾਨੂੰ ਮਿਲਣਗੀਆਂ ਨਾ, ਉਹ ਗੱਡੀਆਂ ਲੌਂਗ ਰੂਟਾਂ ਤੇ ਚੱਲੀਆਂ ਹੁੰਦੀਆਂ ਨੇ, ਪਰ ਇਹ ਗੱਡੀ ਓਰੀਜਨਲ ਹੈ।
ਹੂੰ ਇਹਦੇ ਟਾਇਰ ਵੀ ਨਵੇਂ ਪਚਵੰਜਾ ਹਜ਼ਾਰ ਦੇ ਨਵੇਂ ਟਾਇਰ ਪਏ
ਆ ਲੈ, ਪੰਜੇ ਟਾਇਰ ਗੱਡੀ ਦੇ ਨਵੇਂ ਨੇ, ਪੰਜੇ ਟਾਇਰ ਗੱਡੀ ਦੇ ਨਵੇਂ, ਜੀਓ ਲੈਂਡਰ ਦੇ ਟਾਇਰ ਨੇ, ਮਹਿੰਗੇ ਟਾਇਰ ਨੇ।
ਜੀਓ ਲੈਂਡਰ ਦੇ।
ਤੇ ਮੈਨੂੰ ਇਹ ਦੱਸੋ, ਇਹ ਗੱਡੀ ਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ ਹੈ?
ਇੱਥੇ ਲੋਨ ਹੋ ਜਾਊਗਾ ਜੀ ਗਿਆਰਾਂ ਲੱਖ ਰੁਪਏ ਦਾ।
ਗਿਆਰਾਂ ਲੱਖ ਦਾ ਤਾਂ ਹੋ ਜੂ ਲੋਨ।
ਹਾਂਜੀ, ਡੇਢ ਲੱਖ ਰੁਪਈਆ ਦੇ ਕੇ ਲੈ ਜਾਓ।
ਤੇ
ਇਹ ਦੋ ਹਜ਼ਾਰ ਬਾਰਾਂ ਟੌਪ ਮਾਡਲ ਜੀ।
ਧਰਮੇ ਬਾਰਾਂ ਦੀ ਟੌਪ ਮਾਡਲ ਆ ਤੇ ਟੌਪ ਦੀ ਲਾਈ ਟਾਇਰ ਲੱਗੇ ਹੋਏ ਨੇ। ਲਓ ਵੀ ਮਿੱਤਰੋ, ਅੱਜ ਨਾ ਦੁਬਾਰਾ ਆਪਾਂ ਜਲੰਧਰ ਜ਼ਿਲ੍ਹੇ ਦੇ ਵੱਡੇ ਪਿੰਡ ਦੇ ਵਿੱਚ ਪਹੁੰਚ ਗਏ। ਇਹ ਬੜਾ ਪਿੰਡ ਗੁਰਾਇਆਂ ਦੇ ਬਿਲਕੁਲ ਲਾਗੇ ਪੈ ਜਾਂਦਾ ਹੈ। ਇਸ ਪਿੰਡ ਦੇ ਵਿੱਚੋਂ ਨਾ ਉਸੇ ਵੱਡੇ ਜਿਗਰੇ ਵਾਲੇ ਇਨਸਾਨ ਕੋਲੇ ਪਹੁੰਚ ਗਏ ਜਿਹੜਾ ਵੱਡੀਆਂ ਵੱਡੀਆਂ ਗੱਡੀਆਂ ਵੇਚਦਾ ਹੈ। ਲੋਨ ਵੀ ਵੱਡੇ ਪੱਧਰ ਤੇ ਕਰਵਾ ਦਿੰਦਾ, ਗੱਡੀਆਂ ਵੀ ਵੱਡੀਆਂ ਹੁੰਦੀਆਂ ਨੇ ਤੇ ਪਰ ਛੋਟ ਵੀ ਵੱਡੇ ਦਿਲ ਨਾਲ ਕਰ ਦਿੰਦਾ। ਉਹ ਸੱਜਣ ਕਿਹੜਾ ਤੇ ਕਿਹੜੀਆਂ-ਕਿਹੜੀਆਂ ਗੱਡੀਆਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ, ਵਿਸਥਾਰ ਸਹਿਤ ਜਾਣਕਾਰੀ ਦੇਣ ਲੱਗਿਆ। ਐਮ ਐਸ ਮੋਟਰ ਦੇ ਨਾਂ ਤੇ ਇਹਨਾਂ ਦੀ ਇਹ ਫਰਮ ਬਣੀ ਹੋਈ ਹੈ। ਇੱਥੋਂ ਪਤਾ ਹੀ ਨਹੀਂ ਕਿੰਨੀਆਂ ਕੁ ਗੱਡੀਆਂ ਰੋਜ਼ਾਨਾ ਵਿਕਦੀਆਂ ਨੇ ਤੇ ਕਿੰਨੀਆਂ ਕੁ ਗੱਡੀਆਂ ਆਉਂਦੀਆਂ ਨੇ। ਭਾਜੀ ਦਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਸਤਿ ਸ੍ਰੀ ਅਕਾਲ ਜੀ, ਕਿਵੇਂ ਸਰ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਮੁਬਾਰਕਾਂ ਜੀ ਤੁਹਾਨੂੰ।
ਤੇ ਭਾਜੀ ਪਹਿਲਾਂ ਤੁਹਾਨੂੰ ਮੁਬਾਰਕਾਂ। ਤੇ ਅੱਜ ਆਪਾਂ ਕਿੰਨੀਆਂ ਗੱਡੀਆਂ ਦਿਖਾਵਾਂਗੇ ਵੀਡੀਓ 'ਚ?
ਅੱਜ ਆਪਾਂ ਅੱਠ ਨੌ ਗੱਡੀਆਂ ਨਾਲ ਕਰਾਂਗੇ।
ਅੱਠ ਨੌ ਗੱਡੀਆਂ ਦਿਖਾਵਾਂਗੇ।
ਹੂੰ
ਤੇ ਗੱਲ ਮਿੱਤਰੋ ਇਹ ਵੀ ਹੈ, ਤੁਸੀਂ ਜਿਹੜੀ ਵੀ ਗੱਡੀ ਲੈਣੀ ਹੁੰਦੀ ਹੈ ਭਾਜੀ ਦੇ, ਹਾਂ ਇੱਥੇ ਅੱਠ ਨੌ ਨੇ, ਉਹਦਾ ਸੰਪਰਕ ਦੇ ਵਿੱਚ ਸਾਰੀਆਂ ਗੱਡੀਆਂ ਹੁੰਦੀਆਂ ਨੇ।
ਆਪਣੇ ਕੋਲ ਸਾਰੀਆਂ ਹੈਗੀਆਂ ਇੱਥੇ ਅੱਠ ਨੌ ਆ ਜੀ। ਹੂੰ ਹਾਂਜੀ
ਪਰ ਆਪਾਂ ਨਾ ਇਹਨਾਂ ਦੀ ਜਾਣਕਾਰੀ ਦੇਣ ਲੱਗਿਆ ਜੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਿੱਧੂ ਮੂਸੇ ਵਾਲੇ ਤੇ ਬਾਈ ਗੁਲਾਬ ਸਿੱਧੂ ਦਾ ਗੀਤ ਆਇਆ ਸੀ, ਕਹਿੰਦਾ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਜੇ ਤੁਸੀਂ ਬਾਈ ਬਾਈ ਨੰਬਰ ਲੈਣ ਵਗ ਜਾਓਗੇ ਨਾ, ਤੁਹਾਡੇ ਤੋਂ ਪਤਾ ਨਹੀਂ ਕਿੰਨੇ ਕੁ ਰੁਪਈਆਂ ਦੀ ਡਿਮਾਂਡ ਰੱਖੀ ਜਾਊ, ਪਰ ਆਹ ਗੱਡੀ ਦੇ ਨਾਲ ਆਹ ਨੰਬਰ ਬਿਲਕੁਲ ਫ੍ਰੀ 'ਚ ਦੇ ਦਾਂਗੇ। ਭਾਜੀ ਗੱਲ ਇਹੀ ਹੈ ਨਾ, ਆਪਾਂ ਇਹ ਨੰਬਰ ਫ੍ਰੀ 'ਚ ਦੇ ਦਾਂਗੇ ਗੱਡੀ ਦੇ ਨਾਲ।
ਹਾਂਜੀ ਹਾਂਜੀ, ਫ੍ਰੀ ਚ ਡੇਢ ਦੋ ਲੱਖ ਦਾ ਨੰਬਰ ਹੀ ਆ ਜੀ।
ਦੋ ਲੱਖ ਦਾ ਤਾਂ ਇਕੱਲਾ ਨੰਬਰ ਆ। ਭਾਜੀ ਮੈਨੂੰ ਇਹ ਗੱਡੀ ਦੀ ਡਿਟੇਲ ਦੱਸਿਓ ਵੀ ਇਹ ਕਿੰਨਾ ਕੰਮ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਡਬਲਯੂ ਏ ਟੌਪ ਮਾਡਲ।
ਦੋ ਹਜ਼ਾਰ ਤੇਰਾਂ ਮਾਡਲ ਹੈ, ਨੰਬਰ ਪੰਜਾਬ ਦਾ, ਲੁਧਿਆਣੇ ਦਾ।
ਹਾਂਜੀ ਹਾਂਜੀ,
ਇਹ ਪੰਜਾਬ ਆਪਣੇ ਫਸਟ ਪਾਰਟੀ ਦੇ ਨਾਮ ਆ ਕਿ ਸੈਕੰਡ ਦੇ?
ਦੂਜੇ ਨਾਂ ਤੇ।
ਦੂਜੇ ਥਾਵੇਂ ਨਾਮ ਹੈ। ਤੇ ਇਹ ਗੱਡੀ ਚੱਲ ਕਿੰਨੀ ਕੁ ਗਈ ਹੋਣੀ ਹੈ ਜੀ ਹੁਣ?
ਹਾਂਜੀ, ਇਹ ਲੱਖ ਇੱਕ ਲੱਖ ਦਸ ਕੁ ਹਜ਼ਾਰ ਦੇ ਨੇੜੇ,
ਧਰਮੇ ਇੱਕ ਲੱਖ ਤੇ ਦਸ ਹਜ਼ਾਰ ਚੱਲੀ ਹੋਈ ਹੈ। ਪਹਿਲਾਂ ਤਾਂ ਲਾਏ ਤੇ ਟਾਇਰ ਚੈੱਕ ਕਰਵਾ। ਕੰਡੀਸ਼ਨ ਦੀ ਭਾਜੀ ਸਾਰੀ ਓਰੀਜਨਲ ਹੈ।
ਸਾਰੀ ਓਰੀਜਨਲ ਹੈ ਜੀ।
ਬਈ ਵਿੱਚ ਵੀ ਮਾਰ ਕਰਾ ਕੈਮਰਾ, ਦੇਖ ਗੱਡੀ ਕਿਵੇਂ ਲਿਸ਼ਕੋਰਾ ਮਾਰਦੀ ਹੈ। ਪੂਰੀ ਘੈਂਟ ਗੱਡੀ ਹੈ, ਪੂਰੀ ਘੈਂਟ ਧਰਮੇ। ਸੀਟ ਕਵਰ ਲੈਦਰ ਦੇ ਨੇ ਗੱਡੀ ਨੂੰ ਲੱਗੇ ਹੋਏ। ਭਾਜੀ ਮੈਨੂੰ ਐਂ ਦੱਸਿਓ, ਤੇਰਾਂ ਦੀ ਟੌਪ ਮਾਡਲ ਆ।
ਇਹ ਟੌਪ ਮਾਡਲ ਹੈ ਜੀ, ਟੌਪ ਮਾਡਲ। ਹੂੰ
ਭਾਜੀ ਇਹ ਗੱਡੀ ਦੇ ਉੱਪਰ ਲੋਨ ਹੋ ਜਾਊਗਾ
ਹਾਂ, ਇਹ 'ਤੇ ਲੋਨ ਦੋ ਢਾਈ ਲੱਖ ਦਾ ਹੋਣਾ ਜੀ।
ਦੋ ਤੋਂ ਢਾਈ ਲੱਖ ਦਾ?
ਹਾਂਜੀ ਹਾਂਜੀ, ਡੇਢ ਲੱਖ ਰੁਪਈਆ ਨਾਲ ਚਾਰ ਲੱਖ ਦੀ ਗੱਡੀ ਹੈ।
ਚੱਲ ਢਾਈ ਲੱਖ ਦਾ ਲੋਨ ਮੰਨ ਲਈਏ ਗੱਡੀ ਦੀ ਆਪਾਂ ਡਿਮਾਂਡ ਕੀ। ਚੱਕੋ ਮਿੱਤਰੋ, ਇਹ ਚਾਰ ਲੱਖ ਦੀ ਗੱਡੀ ਲੈ ਜਿਓ, ਤੁਹਾਡਾ ਦਸ ਹਜ਼ਾਰ ਦਾ ਹੋਰ ਫਾਇਦਾ ਕਰਨ ਲੱਗਿਆ। ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਆਉਂਗੇ ਨਾ ਦਸ ਪੰਦਰਾਂ ਸੱਜਣਾ ਨੂੰ,
ਹਾਂਜੀ, ਉਹ ਤੁਹਾਡੇ ਵੱਲੋਂ ਵੱਖਰਾ ਜੀ। ਪੰਦਰਾਂ ਵੀ ਛੱਡ ਦਾਂਗੇ, ਹੋਰ ਦੱਸੋ।
ਚੱਕੋ, ਬਸ ਸਿੱਧਾ ਹੀ ਤੁਹਾਡਾ ਹੋਰ ਵੱਡਾ ਫਾਇਦਾ ਹੋ ਜੂ। ਭਾਜੀ, ਜਿਹੜੀ ਆਹ ਖੜੀ ਹੈ ਥਾਰ ਗੱਡੀ, ਮੈਨੂੰ ਆਹ ਦੱਸੋ ਕਰਾ।
ਇਹ ਇੱਕੀ ਮਾਡਲ ਆ ਜੀ।
ਦੋ ਹਜ਼ਾਰ ਇੱਕੀ ਮਾਡਲ ਹੈ।
ਹਾਂਜੀ, ਇਹ ਸਾਰੀ ਗੱਡੀ ਓਰੀਜਨਲ ਦੀ ਗਾਰੰਟੀ ਦੇ ਦਿਓ ਜੀ ਵੀਡੀਓ ਜੀ।
ਨੰਬਰ ਕਿੱਥੋਂ ਦਾ? ਅੱਛਾ, ਸਾਰੀ ਓਰੀਜਨਲ ਦੀ ਗਾਰੰਟੀ ਹੈ।
ਹਾਂਜੀ, ਢਾਈ ਲੱਖ ਦੇ ਜੀ,
ਇਹਦੇ ਲਾਏ ਤੇ ਟਾਇਰ ਕਿੰਨੇ ਕੁ ਦੇ ਹੋਣਗੇ? ਢਾਈ ਲੱਖ ਦੇ ਤਾਂ ਧਰਮੇ ਲਾਏ ਤੇ ਟਾਇਰ ਨੇ, ਸਾਰੀ ਗੱਡੀ ਓਰੀਜਨਲ ਹੈ।
ਬਾਈ ਇੰਚੀ ਲੱਗੇ ਹੋਇਆ ਜੀ।
ਬਾਈ ਇੰਚੀ ਲਾਏ ਨੇ ਹਨਾ ਜੀ ਇਹਨੂੰ।
ਵਿੱਚ ਸਮਾਨ ਬਹੁਤ ਲੱਗਾ, ਲੱਖ ਡੇਢ ਲੱਖ ਦਾ ਸਮਾਨ ਲੱਗਾ।
ਦੇਖ ਵੀ ਲੱਖ ਡੇਢ ਲੱਖ ਦੀ ਤਾਂ ਸੈਂਸਰੀ ਲੱਗੀ ਹੋਈ ਹੈ। ਧਰਮੇ ਹੋਰ ਵੀ ਹੈ। ਇਹ ਗੱਡੀ ਫੋਰ ਬਾਈ ਫੋਰ ਹੈ। ਕਰਵਾ ਦੇ ਕਰਾ ਚੈੱਕ, ਜਿੱਥੇ ਮਰਜ਼ੀ ਦੱਬੀ ਫਿਰੇ, ਚਾਹੇ ਪਹਾੜੀਆਂ 'ਚ ਚਾਹੇ ਕੱਦੂ ਵਾਲੇ ਵਾਹਣਾਂ ਦੇ ਵਿੱਚ ਨਾ ਭਾਜੀ।
ਹਾਂਜੀ ਹਾਂਜੀ।
ਤੇ ਭਾਜੀ ਮੈਨੂੰ ਐ ਦੱਸੋ, ਇਹ ਗੱਡੀ ਕਿੰਨੀ ਕੁ ਚੱਲ ਗਈ?
ਇਹ ਚੱਲ ਗਈ ਜੀ ਸੱਤਰ ਹਜ਼ਾਰ।
ਸੱਤਰ ਹਜ਼ਾਰ ਓਰੀਜਨਲ ਚੱਲੀ ਹੋਈ ਹੈ। ਤੇ ਇਹ ਗੱਡੀ ਦੀ ਆਪਾਂ ਕੀ ਡਿਮਾਂਡ ਰੱਖੀ ਆ?
ਇਹ ਆਪਾਂ ਸਾਢੇ ਗਿਆਰਾਂ ਜੀ, ਬਾਕੀ ਆਪ ਮਾਨ ਤੁਹਾਡਾ ਵੱਖਰਾ ਜੀ, ਗਿਆਰਾਂ ਦੀ ਦੇ ਦਾਂਗੇ ਜੀ।
ਸਾਢੇ ਗਿਆਰਾਂ ਲੱਖ। ਹਾਂ, ਪੂਰੇ ਗਿਆਰਾਂ ਲੱਖ ਦੀ। ਚੱਕੋ ਮਿੱਤਰੋ, ਪੂਰੇ ਗਿਆਰਾਂ ਲੱਖ ਦੀ ਗੱਡੀ ਲੈ ਜਾਓ। ਤੇ ਭਾਜੀ ਜਿਹੜੀ ਇੱਧਰਲੇ ਪਾਸੇ ਖੜੀ ਆ, ਆ ਫੋਰਚੂਨਰ ਖੜੀ ਹੈ, ਧਰਮੇ ਇੱਥੋਂ ਲੈ ਕੇ ਨਾ ਮਗਰਲੇ ਬੰਪਰ ਤੱਕ ਸਾਰੀ ਗੱਡੀ ਓਰੀਜਨਲ ਹੈ।
ਇਹ ਪੰਦਰਾਂ ਮਾਡਲ ਹੈ ਜੀ ਫਾਰਚੂਨਰ, ਬਿਲਕੁਲ ਹੀ ਬ੍ਰੈਂਡ ਨਿਊ।
ਪੰਦਰਾਂ ਮਾਡਲ ਗੱਡੀ ਹੈ ਇਹ, ਪੰਦਰਾਂ।
ਇੱਕ ਲੱਖ ਚੱਲੀ, ਇੰਨੀ ਘੱਟ ਚੱਲੀ ਗੱਡੀ ਬਹੁਤ ਘੱਟ ਮਿਲਦੀ ਜੀ।
ਹਾਂ ਭਾਜੀ, ਇਹ ਗੱਲ ਸਹੀ ਹੈ, ਜਿਹੜੀਆਂ ਫੋਰਚੂਨਰਾਂ ਤੁਹਾਨੂੰ ਮਿਲਣਗੀਆਂ ਨਾ, ਉਹ ਗੱਡੀਆਂ ਲੌਂਗ ਰੂਟਾਂ ਤੇ ਚੱਲੀਆਂ ਹੁੰਦੀਆਂ ਨੇ, ਪਰ ਇਹ ਗੱਡੀ ਓਰੀਜਨਲ ਹੈ।
ਹੂੰ ਇਹਦੇ ਟਾਇਰ ਵੀ ਨਵੇਂ, ਪਚਵੰਜਾ ਹਜ਼ਾਰ ਦੇ ਨਵੇਂ ਟਾਇਰ ਪਏ
ਆ ਲੈ, ਪੰਜੇ ਟਾਇਰ ਗੱਡੀ ਦੇ ਨਵੇਂ ਨੇ, ਪੰਜੇ ਟਾਇਰ ਗੱਡੀ ਦੇ ਨਵੇਂ, ਜੀਓ ਲੈਂਡਰ ਦੇ ਟਾਇਰ ਨੇ, ਮਹਿੰਗੇ ਟਾਇਰ ਨੇ।
ਜੀਓ ਲੈਂਡਰ ਦੇ।
ਤੇ ਧਰਮੇ ਇੱਧਰਲੇ ਪਾਸੋਂ ਆ ਕੇ ਨਾ ਪਹਿਲਾਂ ਗੱਡੀ ਦਿਖਾ ਵਿੱਚੋਂ, ਕਰਵਾ ਚੈੱਕ। ਕਾਲੇ ਇੰਟੀਰੀਅਰ ਚ ਗੱਡੀ ਹੈ, ਜਾਣੀ ਕਿ ਬਹੁਤ ਸਿਰਾ ਗੱਡੀ ਹੈ, ਸਿਰਾ ਗੱਡੀ। ਭਾਜੀ ਇਹ ਲੱਖ ਚੱਲੀ ਹੋਈ ਹੈ, ਪੰਦਰਾਂ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਪਾਰਟੀ ਵੀ ਫਸਟ ਹੈ। ਤੇ ਮੈਨੂੰ ਇਹ ਦੱਸੋ, ਇਹ ਗੱਡੀ ਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ ਹੈ?
ਇੱਥੇ ਲੋਨ ਹੋ ਜਾਊਗਾ ਜੀ ਗਿਆਰਾਂ ਲੱਖ ਰੁਪਏ ਦਾ।
ਗਿਆਰਾਂ ਲੱਖ ਦਾ ਤਾਂ ਹੋ ਜੂ ਲੋਨ, ਤੇ
ਹਾਂਜੀ, ਡੇਢ ਲੱਖ ਰੁਪਈਆ ਦੇ ਕੇ ਲੈ ਜਾਓ।
ਸਿਰਫ ਡੇਢ ਲੱਖ।
ਹਾਂਜੀ, ਦਸ ਹਜ਼ਾਰ ਮਾਨ ਤੁਹਾਡਾ ਵੱਖਰਾ।
ਆ ਲੈ ਮਿੱਤਰੋ, ਰੁਪਈਆ ਤੁਸੀਂ ਪਾ ਲਿਓ ਜੇਬ ਦੇ ਵਿੱਚ ਡੇਢ ਲੱਖ। ਜੇ ਆ ਫਾਰਚੂਨਰ ਲੈਣੀ ਹੈ, ਦਸ ਹਜ਼ਾਰ ਰੁਪਈਆ ਤੁਹਾਨੂੰ ਮੌਕੇ ਤੇ ਹੋ ਜੂ ਛੋਟ ਸੌਦਾ ਹੋਣ ਤੋਂ ਬਾਅਦ। ਉਹ ਤਾਂ ਹੋਊ ਜੇਕਰ ਤੁਸੀਂ ਵੀਡੀਓ ਦਸ ਪੰਦਰਾਂ ਗਰੁੱਪਾਂ 'ਚ ਸ਼ੇਅਰ ਕੀਤੀ ਹੋ।
ਹਾਂਜੀ ਹਾਂਜੀ।
ਠੀਕ ਹੈ ਭਾਜੀ। ਆਜੋ ਮਿੱਤਰੋ ਫਟਾਫਟ, ਬੜੇ ਪਿੰਡ ਦੇ ਵਿੱਚ ਇਹ ਖੜੀ ਹੈ। ਭਾਜੀ ਜਿਹੜੀ ਆਹ ਖੜੀ ਹੈ ਐਕਸ ਯੂ ਵੀ, ਆਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਚੌਦਾਂ,
ਦੋ ਹਜ਼ਾਰ ਚੌਦਾਂ ਮਾਡਲ ਹੈ, ਪੰਦਰਾਂ ਮੰਨ ਕੇ ਚੱਲ ਰਹੀ ਹੈ, ਦੋ ਹਜ਼ਾਰ ਚੌਦਾਂ ਦੇ ਦਸੰਬਰ ਮਹੀਨੇ ਦੀ ਨਿਕਲੀ ਹੋਈ ਹੈ।
ਬਾਰ੍ਹਵੇਂ ਮਹੀਨੇ ਦੀ ਹੈ, ਚੌਦਾਂ। ਹਾਂਜੀ ਹਾਂਜੀ।
ਭਾਜੀ ਇਹਦੇ ਅਲਾਇਆ ਕਿੰਨੇ ਕੁ ਦੇ ਹੋਣੇ ਆ?
ਸਾਰੀ ਓਰੀਜਨਲ ਹੈ ਜੀ ਇਹ।
ਅੱਛਾ, ਸਾਰੀ ਗੱਡੀ ਓਰੀਜਨਲ ਹੈ।
ਹਾਂਜੀ, ਸੱਤਰ ਅੱਸੀ ਹਜ਼ਾਰ ਦੇ ਲਾਏ ਟਾਇਰ ਲੱਗੇ।
ਸੱਤਰ ਅੱਸੀ ਹਜ਼ਾਰ ਦੇ ਤਾਂ ਲਾਈਟ ਟਾਇਰ ਨੇ। ਭਾਜੀ ਇਹ ਊਂ ਚੱਲ ਕਿੰਨੀ ਕੁ ਗਈ ਹੋਣੀ ਆ?
ਇਹ ਚੱਲੀ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਲੱਖ ਤੇ ਦਸ ਹਜ਼ਾਰ ਇਹ ਚੱਲੀ ਹੈ।
ਹਾਂਜੀ, ਸਾਰੀ ਓਰੀਜਨਲ ਦੀ ਗਾਰੰਟੀ ਇਹਦੀ ਪੂਰੇ, ਹਰ ਚੀਜ਼, ਸਰਵਿਸ ਬੁੱਕ, ਦੋਨੇ ਚਾਬੀਆਂ, ਹਰ ਚੀਜ਼ ਨਾਲ।
ਇਹਦਾ ਕਾਗਜ਼ ਪੇਪਰ ਪੂਰੇ ਆ? ਹਾਂ, ਸਾਰਾ ਕੁਝ ਨਾਲ ਮਿਲੂ।
ਹਾਂਜੀ।
ਤੇ ਇਹਦੀ ਆਪਾਂ ਕੀ ਡਿਮਾਂਡ ਰੱਖਦੀ?
ਇਹ ਪੰਜ ਲੱਖ ਦੀ।
ਪੰਜ ਲੱਖ ਰੁਪਏ ਡਿਮਾਂਡ ਹੈ।
ਹਾਂਜੀ, ਕਰ ਲਾਂਗੇ ਤੁਹਾਡੇ ਨਾਲ ਜਿੱਦਾਂ ਦੀ।
ਮਾਣ ਤਾਨ ਹੋਊਗਾ ਫੁੱਲ। ਤੇ ਜਿਹੜੀ ਇੱਧਰਲੇ ਪਾਸੇ ਖੜੀ ਆ ਨੋਵਾ ਕ੍ਰਿਸਟਾ,
ਇਹ ਹੈਗੀ ਜੀ, ਇਹ ਸੇਲ ਹੋ ਗਈ ਜੀ।
ਪਰ ਇਹ ਸੱਚੋ ਸੰਤ ਲੈ ਗਏ, ਠੀਕ ਹੈ, ਸੰਤਾਂ ਨੂੰ ਗੱਡੀ ਦਿੱਤੀ ਹੋਈ ਆ ਭਾਈ ਤਾਂ, ਚਲੋ ਜੀ ਕੋਈ ਗੱਲ ਨਹੀਂ।
ਹਾਂਜੀ, ਸੰਤਾਂ ਨੂੰ ਦੇ ਦਿੱਤੀ ਸਵੇਰੇ। ਹੂੰ
ਤੇ ਭਾਜੀ ਜਿਹੜੀ ਇੱਧਰਲੇ ਪਾਸੇ ਆਹ ਖੜੀ ਆ, ਆਹ ਇਨੋਵਾ, ਆਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਬਾਰਾਂ ਟੌਪ ਮਾਡਲ ਜੀ।
ਧਰਮੇ ਬਾਰਾਂ ਦੀ ਟੌਪ ਮਾਡਲ ਆ ਤੇ ਟੌਪ ਦੀ ਲਾਈਟ ਟਾਇਰ ਲੱਗੇ ਹੋਏ ਨੇ, ਨੰਬਰ ਵੀ ਪੰਜਾਬ ਦਾ ਨਾ ਭਾਈ।
ਇਹ ਤੁਹਾਨੂੰ ਪੰਜ ਲੱਖ ਦੀ ਦੇ ਦੇਣੀ, ਆਪਾਂ ਪਿਛਲੀ ਵਾਰੀ ਸਾਢੇ ਪੰਜ ਪਾਇਆ ਸੀ ਇਹਦਾ।
ਪੰਜ ਲੱਖ ਦੀ ਧਰਮੇ, ਪੰਜ ਲੱਖ ਦੀ ਓਏ, ਸਮੇਤ ਲਾਈਟ ਟਾਇਰ ਆਈ।
ਹਾਂਜੀ, ਫੁੱਲ ਇੰਸ਼ੋਰੈਂਸ, ਪਹਿਲੇ ਨਾ ਦੋਨੇ ਚਾਬੀਆਂ,
ਆ ਲੈ ਫੁੱਲ ਸੋਰਸ, ਦੋਨੇ ਚਾਬੀਆਂ ਫਸਟ ਪਾਰਟੀ ਦੇ ਨਾਮ ਆ। ਤੇ ਗੱਡੀ ਦਾ ਖੜਾਵਾ ਵੀ ਚੈੱਕ ਕਰਵਾ ਦੇ। ਗੱਡੀ ਭਾਜੀ ਸਾਰੀ ਓਰੀਜਨਲ ਹੀ ਆ।
ਨਵੀਂ ਨਵੀਂ, ਬਿਲਕੁਲ ਨਵੀਂ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਇੱਥੇ ਤਿੰਨ ਕੁ ਸਾਢੇ ਤਿੰਨ ਲੱਖ ਦਾ ਲੋਨ ਹੋਣਾ।
ਸਾਢੇ ਤਿੰਨ ਲੱਖ ਦਾ ਤਾਂ ਹੋ ਜੂ ਲੋਨ।
ਹਾਂਜੀ ਹਾਂਜੀ, ਡੇਢ ਲੱਖ।
ਰੁਪਈਆ ਰਹਿ ਗਿਆ ਮਗਰ ਡੇਢ।
ਡੇਢ ਦੇ ਵਿੱਚੋਂ ਦਸ ਹਜ਼ਾਰ ਹੋ ਜੂ ਮਾਨ ਜੇ ਵੀਡੀਓ ਸ਼ੇਅਰ ਕਰਕੇ ਆਉਣਗੇ।
ਇੱਕ ਚਾਲੀ, ਹਾਂਜੀ।
ਇੱਕ ਲੱਖ ਤੇ ਚਾਲੀ ਹਜ਼ਾਰ ਚੱਕ ਲਿਓ ਚੁੱਪ ਕਰਕੇ, ਆ ਗੱਡੀ ਨੋਵਾ ਲੈ ਜਾਓ ਧਰਮੇ, ਜਮਾਂ ਹੀ ਨਵੀਂ ਗੱਡੀ ਆ, ਜਮਾਂ ਹੀ ਨਵੀਂ। ਭਾਜੀ ਇਹ ਚੱਲੀ ਕਿੰਨੀ ਕੋਈ ਆ?
ਇਹ ਚੱਲੀ ਇੱਕ ਸੱਠ ਜੀ।
ਇੱਕ ਲੱਖ ਤੇ ਸੱਠ ਹਜ਼ਾਰ ਇਹ ਚੱਲੀ ਹੋਈ ਹੈ। ਤੇ ਜਿਹੜੀ ਆ ਖੜੀ ਹੈ ਜੀ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਅਠਾਰਾਂ ਮਾਡਲ ਹੈ ਧਰਮੇ, ਕਲਰ ਦੇਖ ਕਿੰਨਾ ਘੈਂਟਾ, ਕਾਫੀ ਕਲਰ ਹੈ ਇਹ। ਅਠਾਰਾਂ ਮਾਡਲ ਤੇ ਨੰਬਰ ਅਠਵੰਜਾ ਹਜ਼ਾਰ ਚੱਲੀ ਹੋਈ ਹੈ ਤੇ ਨੰਬਰ ਵੀ ਇਹਦਾ ਜਲੰਧਰ ਦਾ ਨੰਬਰ ਹੈ।
ਬਹੁਤ ਵਧੀਆ ਗੱਡੀ ਹੈ ਜੀ। ਇਹ ਅਠਵੰਜਾ ਹਜ਼ਾਰ ਹੀ ਚੱਲੀ ਹੈ ਜੀ ਸਿਰਫ। ਹਾਂਜੀ ਹਾਂਜੀ।
ਧਰਮੇ ਵਿੱਚੋਂ ਕੰਡੀਸ਼ਨ ਇਹਦੀ ਵੀ ਦਿਖਾ, ਗੱਡੀ ਜਮੀ ਨਵੀਂ ਗੱਡੀ ਹੈ।
ਨਵੀਂ ਬਿਲਕੁਲ ਬ੍ਰੈਂਡ ਨਿਊ ਗੱਡੀ, ਬਲੈਕ ਇੰਟੀਰੀਅਰ ਆ ਜੀ।
ਭਾਜੀ ਇਹ ਗੱਡੀ ਦੀ ਕੀ ਡਿਮਾਂਡ ਰੱਖਦੀ ਆਪਾਂ ਨੇ?
ਇਹ ਪਹਿਲਾਂ ਤਾਂ ਆਪਾਂ ਜੀ ਹੁਣ ਇਹ ਸੱਤ ਲੱਖ ਰੁਪਈਆ ਡਿਮਾਂਡ ਕਰਤੀ ਜੀ।
ਇਹ ਗੱਡੀ ਦੀ ਸੱਤ ਲੱਖ ਰੁਪਈਆ ਡਿਮਾਂਡ ਹੈ ਤੇ ਮਾਣ ਤਾਣ ਕਿੰਨਾ ਕੁ ਹੋ ਜੂ ਇਹ ਗੱਡੀ ਦੇ ਵਿੱਚੋਂ?
ਹੂੰ ਕਰ ਲਾਂਗੇ, ਜਿੱਦਾਂ ਤੁਹਾਡਾ ਨਾਂ ਲੈ ਕੇ ਕੋਈ ਆਊਗਾ ਦਸ ਵੀਹ ਹਜ਼ਾਰ ਦਾ ਮਾਣ ਕਰ ਦਾਂਗੇ।
ਹਾਂਜੀ, ਚੱਕੋ ਮਿੱਤਰੋ ਓਏ, ਆ ਜਾਓ ਫਟਾਫਟ। ਭਾਜੀ ਮੈਨੂੰ ਇਹ ਦੱਸਿਓ ਦੁਬਾਰਾ, ਵੈਸੇ ਮੈਂ ਤਾਂ ਸੱਜਣਾ ਨੂੰ ਲੋਕੇਸ਼ਨ ਸਮਝਾਤੀ ਕਈ ਵਾਰ ਮੇਰੇ।
ਇਹ ਫਿਲੌਰ ਆਉਣਾ ਜੀ, ਫਿਲੌਰ ਦੇ ਨਾਲ ਗੁਰਾਇਆ, ਗੁਰਾਇਆ ਦੇ ਨਾਲ barapind, ਫਿਲੌਰ ਤੋਂ ਸਿੱਧਾ ਵੀ barapind ਆ ਜਾਂਦਾ।
ਅੱਛਾ, ਫਿਲੌਰ ਤੋਂ ਵੀ ਸਿੱਧਾ ਆ ਜਾਂਦਾ barapind.
ਹਾਂਜੀ ਹਾਂਜੀ।
ਤੇ ਭਾਜੀ ਆਪਣਾ ਨੰਬਰ ਕਿੰਨਾ ਚੱਲਦਾ?
ਅਠਾਨਵੇਂ ਸੱਤ ਸੌ ਬਾਈ ਸੋਲਾਂ ਛੇ ਤਰਤਾਲੀ, ਸਤਾਨਵੇਂ ਅੱਠ ਸੌ ਅਠਾਰਾਂ ਦੋ ਸੌ ਤਰਾਨਵੇਂ।
ਓਕੇ, ਚੱਕੋ ਮਿੱਤਰੋ, ਇਹ ਨੰਬਰਾਂ ਤੇ ਸੰਪਰਕ ਕਰ ਲਓ। ਜੇ ਕੋਈ ਵੀ ਗੱਡੀ ਤੁਹਾਨੂੰ ਚਾਹੀਦੀ ਹੈ ਨਾ, ਜਿੱਦਾਂ ਦੀ ਗੱਡੀ ਚਾਹੀਦੀ ਹੈ, ਜਿੰਨੇ ਕ ਪੈਸੇ ਲਾਉਣੇ ਆ, ਭਾਜੀ ਨਾਲ ਸੰਪਰਕ ਕਰੋ, ਤੁਹਾਨੂੰ ਗੱਡੀ ਹਾਜ਼ਰ ਕਰਕੇ ਦੇਣਗੇ। ਗੱਲ ਇਹ ਹੈ ਵੀ ਇਸ ਸ਼ੋਰੂਮ ਦੇ ਵਿੱਚੋਂ ਨਾ ਪੱਕੇ ਪੰਜਾਬ ਨੰਬਰ ਦੀਆਂ ਗੱਡੀਆਂ ਮਿਲਣਗੀਆਂ, ਇੱਥੋਂ ਉਹ ਗੱਡੀਆਂ ਨਹੀਂ ਮਿਲਣਗੀਆਂ ਵੀ ਕੋਈ ਐਮਪੀ ਦੀ ਹੋਈ, ਕੋਈ ਯੂਪੀ ਦੀ ਹੋਈ, ਕੋਈ ਹਰਿਆਣਾ ਹੋਈ, ਕੋਈ ਦਿੱਲੀ ਹੋਈ, ਉਹ ਗੱਡੀਆਂ ਦੇ ਨੰਬਰ ਲਵਾਇਆ ਹੋਇਆ ਕਿਸੇ ਗੱਡੀ ਦੇ ਵੀ ਨਹੀਂ ਮਿਲਣਾ।
ਦਿੱਲੀ ਹਰਿਆਣਾ ਬਾੜਦੇ ਨਹੀਂ ਆਪਾਂ ਜੀ।
ਪੱਕੇ ਨੰਬਰ ਦੀਆਂ ਗੱਡੀਆਂ ਹੋਣਗੀਆਂ ਤੇ ਲਗਭਗ ਹੋਣਗੀਆਂ ਵੀ ਸਾਰੀਆਂ ਫਸਟ ਪਾਰਟੀ ਦੇ ਨਾਮ। ਤੇ ਆਜੋ ਕਰਾਂ ਫਟਾਫਟ, ਨੰਬਰ ਸਕਰੀਨ ਤੇ।